ਇਸ ਸਿਕੰਜਵੀ ਦਾ ਸਿਰਫ ਇੱਕ ਗਿਲਾਸ ਪੀ ਲਓ, ਤੁਹਾਨੂੰ ਗਰਮੀ ਦੀ ਕੋਈ ਸਮੱਸਿਆ ਨਹੀਂ ਹੋਵੇਗੀ। ਜੇ ਤੁਹਾਨੂੰ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ, ਹੱਥਾਂ ਪੈਰਾਂ ਵਿੱਚੋਂ ਸੇਕ ਨਿਕਲਦਾ ਹੈ, ਖਾਣਾ ਖਾਂਦੇ ਹੀ ਐਸੀਡਿਟੀ ਦੀ ਸਮੱਸਿਆ ਹੋਣ ਲੱਗਦੀ ਹੈ, ਸੀਨੇ ਵਿੱਚ ਜਲਨ ਹੁੰਦੀ ਹੈ ਅਤੇ ਪੇਟ ਵਿੱਚ ਭਾਰੀਪਨ ਰਹਿੰਦਾ ਹੈ, ਇਸ ਤੋਂ ਇਲਾਵਾ ਗਰਮੀ ਦੇ ਕਾਰਨ ਪੀਲੀਆ ਜਾਂ ਫਿਰ ਲੀਵਰ ਵਿੱਚ ਗਰਮੀ ਪੈ ਗਈ ਹੈ, ਤਾਂ ਖਾਣਾ ਖਾਣ ਤੋਂ ਬਾਅਦ ਇਸ ਸਿਕੰਜਵੀ ਦਾ ਸਿਰਫ ਇੱਕ ਗਲਾਸ ਬਣਾ ਕੇ ਪੀ ਲਓ, ਤੁਹਾਡੀਆਂ ਇਹ ਸਭ ਸਮੱਸਿਆਵਾਂ ਬਿਲਕੁਲ ਠੀਕ ਹੋ ਜਾਣਗੀਆਂ। ਇਸ ਸਿਕੰਜਵੀ ਲਈ ਚਾਰ ਚਮਚ ਜੀਰਾ, ਦੋ ਚਮਚ ਕਾਲੀ ਮਿਰਚ ਅਤੇ ਚਾਰ ਪੰਜ ਹਰੀਆਂ ਇਲਾਇਚੀਆਂ ਡਰਾਈ ਰੋਸਟ ਕਰ ਲਓ। ਫਿਰ ਇਸੇ ਤਰ੍ਹਾਂ ਕੁਝ ਪੁਦੀਨੇ ਦੇ ਪੱਤੇ ਵੀ ਡਰਾਈ ਰੋਸਟ ਕਰ ਲਓ। ਫਿਰ ਇਹਨਾਂ ਵਿੱਚ ਇੱਕ ਚਮਚ ਸੁੰਢ ਦਾ ਪਾਊਡਰ, ਦੋ ਚਮਚ ਕਾਲਾ ਨਮਕ, ਇੱਕ ਚਮਚ ਸਫੇਦ ਨਮਕ, ਇੱਕ ਚਮਚ ਕੱਚਾ ਜੀਰਾ ਅਤੇ ਦੋ ਸੌ ਗ੍ਰਾਮ ਮਿਸ਼ਰੀ ਲਓ। ਫਿਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਪੀਸ ਕੇ ਪਾਊਡਰ ਬਣਾ ਲਓ ਅਤੇ ਰੋਜ਼ਾਨਾ ਖਾਣਾ ਖਾਣ ਤੋਂ ਬਾਅਦ ਇੱਕ ਚਮਚ ਪਾਊਡਰ ਅਤੇ ਨਿੰਬੂ ਦਾ ਰਸ ਇੱਕ ਗਿਲਾਸ ਪਾਣੀ ਵਿੱਚ ਮਿਲਾ ਕੇ ਲਓ। ਤੁਹਾਡੀਆਂ ਬਹੁਤ ਸਾਰੀਆਂ ਸਮੱਸਿਆਵਾਂ ਬਿਲਕੁਲ ਠੀਕ ਹੋ ਜਾਣਗੀਆਂ। ਉਮੀਦ ਹੈ ਇਹ ਨੁਸਖਾ ਤੁਹਾਡੇ ਲਈ ਫਾਇਦੇਮੰਦ ਹੋਵੇਗਾ। ਵੀਡੀਓ ਦੇਖਣ ਲਈ ਧੰਨਵਾਦ।